ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਹੈ ਸਾਰਿਆਂ ਦਾ ਬਾਈ ਜੀ? ਆਪਾਂ ਨੇ ਬਾਈ ਜੀ ਬਣਾਈ ਹੈ ਖੁਰਲੀ ਪਸ਼ੂਆਂ ਵਾਲੀ। ਦੇਖੋ, ਇਹ ਪਹਿਲਾਂ ਇੱਧਰਲੀ ਸਾਈਡ ਤੀ ਬਾਈ, ਹੁਣ ਅਗਲੀ ਸਾਈਡ ਬਣਾਉਣੀ ਹੈ। ਟੋਟਕਾ ਡਾਢ ਵਈਆ ਕਰ ਦਿਆ। ਮਿਸਤਰੀ ਹੁਣ ਵਿਹਲਾ ਨਹੀਂ ਮਿਲ ਰਿਹਾ ਕੋਈ, ਆਪ ਹੀ ਪੰਗਾ ਲੈਣਾ ਪਵੇਗਾ ਬਾਈ। ਇਹ ਸਾਈਡ ਬਦਲਾਂਗੇ ਖੁਰਲੀ, ਪੁੱਠੀ ਸਾਈਡ ਲੱਗ ਗਈ ਬਾਈ ਪਹਿਲਾਂ। ਮਾਲ ਆਪਣਾ ਆ ਗਿਆ ਰੇਹੜੀ 'ਚ ਤੇ ਰਲਾ ਦਿਆ ਭਾਣਜੇ ਨੇ, ਕਰ ਲਈ ਨਿਉ ਸਾਫ਼ ਤੇ ਹੁਣ ਆਪੇ ਲਾਵਾਂਗੇ ਬਾਈ, ਆਪੇ ਭੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ ਨਹੀਂ। ਚਲੋ ਜੀ, ਚੱਲ ਪਏ ਮਿਸਤਰੀ ਆਪਣਾ ਆਪ ਹੀ। ਇੰਨਾ ਕੁ ਤੋਂ ਕੰਮ ਬੰਦੇ ਨੂੰ ਕਰ ਲੈਣਾ ਚਾਹੀਏ ਬਾਈ, ਜਿਹੜੇ ਛੋਟੇ ਮੋਟੇ ਕੰਮ ਆ ਬੰਦੇ ਨੂੰ ਆਪਦਾ ਆਪੇ ਬਿਨਾਂ ਮਿਸਤਰੀ ਤੋਂ ਵੀ ਕਿਤੇ ਡੰਗਾ ਮਾਰਨਾ ਪੈ ਜਾਏ। ਦੋ ਤਿੰਨ ਡੰਗਰਾਂ ਦੀ ਖੁਰਲੀ ਹੈ ਬਈ ਆ, ਬਾਰਾਂ ਤੇਰਾਂ ਫੁੱਟ ਕਹਿ ਲਓ, ਤੇਰਾਂ ਚੌਦਾਂ ਚੌਦਾਂ ਫੁੱਟ। ਨਾ ਕੋਈ ਆਪਣੇ ਲਵੇ ਸਾਲ ਹੈਗਾ, ਨਾ ਕੋਈ ਗੁਣੀਆ ਹੈਗਾ, ਰੱਬ ਸਬੱਬੀ ਚੱਲ ਰਹੇ ਆ ਬਾਈ, ਪਰ ਵਧੀਆ ਬਣਾ ਦਿਆਂਗੇ। ਮਾਲ ਨਹੀਂ ਫੜਾਇਆ ਜਾ ਰਿਹਾ ਹੈਗਾ ਦੋ ਬੰਦਿਆਂ ਕੋਲੋਂ। ਇੱਕ ਮੂਵੀ ਮੇਕਰ ਬਣ ਰਿਹਾ, ਵੀਡੀਓ ਬਣਾ ਰਿਹਾ, ਦੋ ਜਿਹੜੇ ਸਮਾਨ ਫੜਾ ਰਹੇ ਆ ਬਾਈ। ਦੋਵਾਂ ਕੋ ਕੰਟਰੋਲ ਮਾ ਆ ਨਹੀਂ ਰਿਹਾ ਕੰਮ, ਇੱਟੇ ਨਹੀਂ ਪੂਰੀ ਹੋ ਰਹੀ। ਕੰਮ ਤੋਂ ਜੇ ਹੱਥੀਂ ਆਪਦੇ ਬਈ ਥੋੜ੍ਹਾ ਬਹੁਤਾ ਬੰਦੇ ਨੂੰ ਸਿੱਖ ਲੈਣਾ ਚਾਹੀਏ ਦੋਸਤੋ। ਇਹ ਖੁਰਲੀ ਬਣਾਈ ਹੈ ਬਾਈ, ਕੰਪਲੀਟ ਹੋ ਗਈ, ਕਰੋ ਦਰਸ਼ਨ। ਜਿਉਂਦੇ ਵਸਦੇ ਰਹੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ, ਚਾਰ ਲਾ ਤੇ ਆਪਾਂ ਕੁੰਡੇ। ਜਿਉਂਦੇ ਵਸਦੇ ਰਹੋ, ਸਤਿ ਸ੍ਰੀ ਅਕਾਲ।